ਜਿਹੜਾ ਤੁਹਾਡਾ ਆਨੰਦ ਕਾਰਜ ਦਾ ਤਰੀਕਾ ਹੈਗਾ, ਉਹਨੂੰ ਲੈ ਕੇ, ਕਿਉਂਕਿ ਸਿੱਖਾਂ 'ਚ ਆਨੰਦ ਕਾਰਜ ਹੋਰ ਤਰੀਕੇ ਨਾਲ ਹੁੰਦੇ ਨੇ, ਤੁਹਾਡੀ ਪੰਥ ਜਾਂ ਤੁਹਾਡੀ ਸੰਪਰਦਾ ਦੇ ਅੰਦਰ ਜਿਹੜਾ ਆਨੰਦ ਕਾਰਜ ਦਾ ਤਰੀਕਾ ਉਹ ਅੱਗ ਬਾਲੀ ਜਾਂਦੀ ਹੈਗੀ, ਹੈ ਨਾ, ਤਾਂ ਉਹਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੁੰਦੇ ਨੇ ਜੀ।
ਜਿੱਥੋਂ ਤੱਕ ਮੈਨੂੰ ਪਤਾ, ਮਹਾਰਾਜਾ ਰਣਜੀਤ ਸਿੰਘ ਦੇ ਵੀ ਜਿਹੜਾ ਉਹਨਾਂ ਦਾ ਵੀ ਜਿਹੜਾ ਹੋਇਆ, ਉਹ ਆਨੰਦ ਕਾਰਜ ਨਹੀਂ ਹੋਇਆ। ਉਹਨਾਂ ਦਾ ਵਿਆਹ ਜਿਹੜੇ ਹੁੰਦੇ ਸੀ, ਜੋ ਚੱਲਦੀ ਆਉਂਦੀ ਰੀਤੀ ਸੀ ਪੁਰਾਣੀ, ਜਿਹੜੀ ਵੇਦ ਰੀਤੀ ਸੀ, ਉਹਦੇ ਨਾਲ ਹੀ ਉਹਨਾਂ ਦੇ ਵਿਆਹ ਹੁੰਦੇ ਸੀ। ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਵੀ ਵਿਆਹ ਹੋਏ, ਜਿਹੜੇ ਪਹਿਲੇ ਗੁਰੂ ਸਾਹਿਬਾਨ ਦੇ ਵੀ ਹੋਏ, ਉਹ ਵੀ ਸਾਡੇ ਉਹਨਾਂ ਹੀ ਪੁਰਾਣੀ ਚੱਲਦੀ ਆਉਂਦੀ ਰੀਤ ਨਾਲ ਹੋਏ। ਦੂਜੇ ਸਿੱਖਾਂ ਵਿੱਚ ਵੀ, ਬਾਕੀ ਸਿੱਖਾਂ ਵਿੱਚ ਵੀ, ਹਾਲਾਂਕਿ ਮੈਂ ਸਿੱਖਾਂ ਵਿੱਚ ਕੋਈ ਵੇਰਵਾ ਨਹੀਂ ਪਾਉਂਦਾ, ਉਹਨਾਂ ਵਿੱਚ ਵੀ ਬਾਕੀ ਰਸਮ ਤਾਂ ਉਸ ਤਰ੍ਹਾਂ ਦੀ ਹੀ ਹੈ, ਪਰ ਅਸੀਂ ਅੱਗ ਦੇ ਦੁਆਲੇ ਫੇਰੇ ਲੈਂਦੇ ਹਾਂ, ਉਹ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਫੇਰੇ ਲੈਂਦੇ ਨੇ। ਇੰਨਾ ਕੁ ਕੁਝ ਫਰਕ ਪੈ ਗਿਆ ਉਹਦੇ ਵਿੱਚ, ਕੋਈ ਛੋਟੇ ਛੋਟੇ ਹੋਰ ਫਰਕ ਪੈਣਗੇ। ਔਰ ਜਿਹੜਾ ਸਾਡਾ ਉਹ ਕਨਸੈਪਟ ਚੱਲਦਾ ਅੱਗ ਦੇ ਦੁਆਲੇ ਫੇਰੇ ਦਾ, ਉਹ ਇੱਕ ਬਹੁਤ ਪੁਰਾਣਾ ਕਨਸੈਪਟ ਚੱਲਦਾ ਹੈ ਕਿ ਇਹਨਾਂ ਦੋਵਾਂ ਵਿੱਚੋਂ ਜਿੰਨਾ ਚਿਰ ਇੱਕ ਜਾਣਾ ਦੀ ਅਖੀਰ ਤੇ ਖਤਮ ਹੋ ਕੇ ਜਿੰਨਾ ਚਿਰ ਸੰਸਕਾਰ ਨਹੀਂ ਹੋ ਜਾਂਦਾ, ਓਨਾ ਚਿਰ ਇਹ ਵਿਆਹ ਟੁੱਟੇਗਾ ਨਹੀਂ।
ਮਰਿਆਦਾ ਦੀ ਗੱਲ ਚੱਲ ਰਹੀ ਹੈ, ਇੱਕ ਗੱਲ ਬੜੀ ਚਰਚਾ ਚ ਆਉਂਦੀ ਹੈ ਜੀ, ਤੁਹਾਡੀ ਇੱਕ ਸਭ ਤੋਂ ਜ਼ਿਆਦਾ ਰੀਲਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਬਹੁਤ ਸਾਰਾ ਕੁਝ ਚੱਲਦਾ ਤੁਹਾਡੇ ਧਰਮ ਪ੍ਰਚਾਰ ਦਾ ਵੀ, ਪਰ ਇੱਕ ਜਦੋਂ ਜਿਹੜਾ ਤੁਹਾਡਾ ਆਨੰਦ ਕਾਰਜ ਦਾ ਤਰੀਕਾ ਹੈਗਾ ਉਹਨੂੰ ਲੈ ਕੇ, ਕਿਉਂਕਿ ਸਿੱਖਾਂ 'ਚ ਆਨੰਦ ਕਾਰਜ ਹੋਰ ਤਰੀਕੇ ਨਾਲ ਹੁੰਦੇ ਨੇ, ਤੁਹਾਡੀ ਪੰਥ ਜਾਂ ਤੁਹਾਡੀ ਸੰਪਰਦਾ ਦੇ ਅੰਦਰ ਜਿਹੜਾ ਆਨੰਦ ਕਾਰਜ ਦਾ ਤਰੀਕਾ ਉਹ ਅੱਗ ਬਾਲੀ ਜਾਂਦੀ ਹੈਗੀ, ਹੈ ਨਾ, ਤਾਂ ਉਹਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੁੰਦੇ ਨੇ ਜੀ।
ਇਹ ਆਨੰਦ ਕਾਰਜ ਦੀ ਸਾਰਿਆਂ ਤੋਂ ਪਹਿਲਾਂ ਰਸਮ 1863 3 ਜੂਨ ਨੂੰ ਸ਼ੁਰੂ ਹੀ ਸਤਿਗੁਰੂ ਰਾਮ ਸਿੰਘ ਨੇ ਕੀਤੀ ਹੈ ਜੀ। ਉਸ ਤੋਂ ਪਹਿਲੇ ਜਿੰਨੇ ਆਨੰਦ ਕਾਰਜ ਹੁੰਦੇ ਸੀ, ਜਿਹੜੇ ਸਿੱਖਾਂ ਦੇ ਵੀ ਆਨੰਦ ਕਾਰਜ ਹੋਏ ਨੇ, ਈਵਨ ਜਿੱਥੋਂ ਤੱਕ ਮੈਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਦੇ ਵੀ ਜਿਹੜਾ ਉਹਨਾਂ ਦਾ ਵੀ ਜਿਹੜਾ ਹੋਇਆ, ਉਹ ਆਨੰਦ ਕਾਰਜ ਨਹੀਂ ਹੋਇਆ। ਉਹਨਾਂ ਦਾ ਵਿਆਹ ਜਿਹੜੇ ਹੁੰਦੇ ਸੀ, ਜੋ ਚੱਲਦੀ ਆਉਂਦੀ ਰੀਤੀ ਸੀ ਪੁਰਾਣੀ, ਜਿਹੜੀ ਵੇਦ ਰੀਤੀ ਸੀ, ਉਹਦੇ ਨਾਲ ਹੀ ਉਹਨਾਂ ਦੇ ਵਿਆਹ ਹੁੰਦੇ ਸੀ। ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਵੀ ਵਿਆਹ ਹੋਏ, ਜਿਹੜੇ ਪਹਿਲੇ ਗੁਰੂ ਸਾਹਿਬਾਨ ਦੇ ਵੀ ਹੋਏ, ਉਹ ਵੀ ਸਾਡੇ ਉਹਨਾਂ ਹੀ ਪੁਰਾਣੀ ਚੱਲਦੀ ਆਉਂਦੀ ਰੀਤ ਨਾਲ ਹੋਏ। ਕੁਝ ਜਗ੍ਹਾ ਇੰਨਾ ਕੁ ਆਉਂਦਾ ਕਿ ਆਨੰਦ ਸਾਹਿਬ ਪੜ੍ਹਿਆ ਗਿਆ, ਪਰ ਜਿਸ ਢੰਗ ਨਾਲ ਆਨੰਦ ਕਾਰਜ ਦੀ ਰਸਮ ਸ਼ੁਰੂ ਕੀਤੀ, ਇਹ ਸਤਿਗੁਰੂ ਰਾਮ ਸਿੰਘ ਨੇ 3 ਜੂਨ 1863 ਨੂੰ ਸ਼ੁਰੂ ਕੀਤੀ ਪਿੰਡ ਖੋਟੇ ਤੋਂ। ਔਰ ਉਸ ਚੀਜ਼ ਦੇ ਬੜੇ ਪ੍ਰੂਫ ਮਿਲਦੇ ਨੇ। ਔਰ ਉਸ ਚੀਜ਼ ਦਾ ਇੱਕ ਬੜੇ ਮਸ਼ਹੂਰ ਸਾਡੇ ਜੋ ਸਿੱਖ ਇਤਿਹਾਸਕਾਰ ਨੇ ਗਿਆਨੀ ਗਿਆਨ ਸਿੰਘ ਜੀ ਨੇ ਵੀ ਉਸ ਚੀਜ਼ ਦਾ ਜ਼ਿਕਰ ਕੀਤਾ ਹੋਇਆ ਕਿ ਇਹ ਆਨੰਦ ਜਿਹੜੇ ਸਾਰਿਆਂ ਤੋਂ ਪਹਿਲਾਂ ਪੜ੍ਹਾਏ, ਇਹ ਸਤਿਗੁਰੂ ਰਾਮ ਸਿੰਘ ਜੀ ਨੇ ਪੜ੍ਹਾਏ। ਔਰ ਸਤਿਗੁਰੂ ਰਾਮ ਸਿੰਘ ਜੀ ਦੇ ਜਦੋਂ ਉਹ ਆਨੰਦ ਇਸ ਢੰਗ ਨਾਲ ਪੜ੍ਹਾਏ, ਉਸ ਕਰਕੇ ਅੰਗਰੇਜ਼ ਗੌਰਮੈਂਟ ਨੇ, ਉਹਨਾਂ ਨੇ ਪੰਡਤਾਂ ਨੇ ਜਾ ਕੇ ਉਹਨਾਂ ਕੋਲ ਇਤਰਾਜ਼ ਕੀਤਾ ਕਿ ਇੱਕ ਸਾਡੀ ਰੋਜੀ ਰੋਟੀ ਦਾ ਸਵਾਲ ਹੈ, ਕਿਉਂਕਿ ਅਸੀਂ ਅੱਗੇ ਵੇਦ ਰੀਤੀ ਨਾਲ ਵਿਆਹ ਕਰਦੇ ਸੀ, ਬੇਸ਼ੱਕ ਸਿੱਖਾਂ ਦਾ ਸੀ ਜਾਂ ਹਿੰਦੂਆਂ ਦਾ ਸੀ, ਹੁਣ ਇਹਨਾਂ ਨੇ ਇੱਕ ਨਵੀਂ ਰਸਮ ਸ਼ੁਰੂ ਕਰਕੇ ਸਾਡੀ ਰੋਜੀ ਰੋਟੀ ਖੋਹੀ ਹੈ।
ਔਰ ਉਸ ਗੱਲ ਤੋਂ, ਲੜਾਈ ਤੋਂ ਡਰਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਉੱਥੋਂ ਅਰੈਸਟ ਕਰਕੇ ਖੋਟੇ ਪਿੰਡ ਤੋਂ ਥਾਣਿਓਂ ਥਾਣੀ ਵਾਪਸ ਭੈਣੀ ਸਾਹਿਬ ਲਿਆਂਦਾ ਗਿਆ। ਔਰ ਉਸ ਚੀਜ਼ ਦਾ ਲੁਧਿਆਣੇ ਵਿੱਚ ਕੇਸ ਵੀ ਚੱਲਦਾ ਰਿਹਾ, ਲੁਧਿਆਣੇ ਵਿੱਚ ਕੇਸ ਚੱਲਦਾ ਰਿਹਾ, ਉਹ ਤਰੀਕਾਂ ਪੈਂਦੀਆਂ ਰਹੀਆਂ, ਅਖੀਰ ਤੇ ਉਹ ਕੇਸ ਖਾਰਜ ਹੋ ਗਿਆ। ਸੋ ਮੈਂ ਉਹ ਗੱਲ ਇਹ ਕਹਿਣਾ ਚਾਹੁੰਦਾ ਸੀ ਕਿ ਜਿਹੜੀ ਆਨੰਦ ਦੀ ਰਸਮ ਸ਼ੁਰੂ ਕੀਤੀ, ਉਹ ਸਤਿਗੁਰੂ ਰਾਮ ਸਿੰਘ ਜੀ ਨੇ ਕੀਤੀ। ਦੂਜੇ ਸਿੱਖਾਂ ਵਿੱਚ ਵੀ, ਬਾਕੀ ਸਿੱਖਾਂ ਵਿੱਚ ਵੀ, ਹਾਲਾਂਕਿ ਮੈਂ ਸਿੱਖਾਂ ਵਿੱਚ ਕੋਈ ਵੇਰਵਾ ਨਹੀਂ ਪਾਉਂਦਾ, ਉਹਨਾਂ ਵਿੱਚ ਵੀ ਬਾਕੀ ਰਸਮ ਤਾਂ ਉਸ ਤਰ੍ਹਾਂ ਦੀ ਹੀ ਹੈ, ਪਰ ਅਸੀਂ ਅੱਗ ਦੇ ਦੁਆਲੇ ਫੇਰੇ ਲੈਂਦੇ ਹਾਂ, ਉਹ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਫੇਰੇ ਲੈਂਦੇ ਨੇ। ਇੰਨਾ ਕੁ ਕੁਝ ਫਰਕ ਪੈ ਗਿਆ ਉਹਦੇ ਵਿੱਚ, ਕੋਈ ਛੋਟੇ ਛੋਟੇ ਹੋਰ ਫਰਕ ਪੈਣਗੇ। ਔਰ ਜਿਹੜਾ ਸਾਡਾ ਉਹ ਕਨਸੈਪਟ ਚੱਲਦਾ ਅੱਗ ਦੇ ਦੁਆਲੇ ਫੇਰੇ ਦਾ, ਉਹ ਇੱਕ ਬਹੁਤ ਪੁਰਾਣਾ ਕਨਸੈਪਟ ਚੱਲਦਾ ਹੈ ਕਿ ਇਹਨਾਂ ਦੋਵਾਂ ਵਿੱਚੋਂ ਜਿੰਨਾ ਚਿਰ ਇੱਕ ਜਾਣਾ ਦੀ ਅਖੀਰ ਤੇ ਖਤਮ ਹੋ ਕੇ ਜਿੰਨਾ ਚਿਰ ਸੰਸਕਾਰ ਨਹੀਂ ਹੋ ਜਾਂਦਾ, ਓਨਾ ਚਿਰ ਇਹ ਵਿਆਹ ਟੁੱਟੇਗਾ ਨਹੀਂ। ਸੋ ਉਸ ਰੀਤੀ ਨਾਲ ਉਹ ਚੱਲਦਾ।
ਹੂੰ ਹੂੰ ਹੂੰ
ਬਾਕੀ ਜਿੱਥੇ ਵੇਦ ਮੰਤਰ ਪੜ੍ਹੇ ਜਾਂਦੇ ਸੀ, ਉੱਥੇ ਲਾਵਾਂ ਪੜ੍ਹੀਆਂ ਜਾਣ ਲੱਗ ਗਈਆਂ, ਉੱਥੇ ਆਨੰਦ ਸਾਹਿਬ ਦਾ ਪਾਠ ਹੋਣ ਲੱਗ ਗਿਆ। ਤੇ ਅਸੀਂ ਤਾਂ ਹੁਣ ਬਹੁਤੇ ਵਿਆਹਾਂ ਤੇ ਸਾਡੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹ ਕੇ ਪਾਠ ਦਾ ਭੋਗ ਵੀ ਪਾਇਆ ਜਾਂਦਾ।
ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਹੁੰਦੀ ਹੈ ਤੁਹਾਡੇ ਤਾਂ, ਮੈਂ ਦੇਖਦੀ ਹਾਂ ਪ੍ਰਕਾਸ਼ ਤਾਂ ਤੁਹਾਡੇ ਹੈ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਤੋਂ ਬਿਨਾਂ ਅਸੀਂ, ਪ੍ਰਕਾਸ਼ ਹੁੰਦਾ ਹੀ ਹੈ, ਪ੍ਰਕਾਸ਼ ਤੋਂ ਬਿਨਾਂ ਅਸੀਂ ਨਹੀਂ ਕਰਦੇ ਆਨੰਦ ਕਾਰਜ, ਅਸੀਂ ਪ੍ਰਕਾਸ਼ ਕਰਨ ਤੋਂ ਬਿਨਾਂ ਨਹੀਂ ਕਰਦੇ।
ਹੂੰ।